ਏਕਤਾ ਸਿੱਧੂਪੁਰ ਜਥੇਬੰਦੀ ਵੱਲੋਂ ਰਾਜਪੁਰਾ ਵਿੱਚ ਇਹ ਕੱਢਿਆ ਜਾ ਰਿਹਾ ਕਿਸਾਨੀ ਮਾਰਚ। ਇਹ ਇੱਕ ਮੂੰਹ ਬੋਲਦੀਆਂ ਤਸਵੀਰਾਂ ਬਾਈ ਜੀ। ਇਹ ਦੇਖੋ, ਕਿਸਾਨ ਆਪਣੀ ਲਾਈਨ ਵਿੱਚ ਖੜੇ ਆ। ਦੇਖੋ, ਇਹ ਟ੍ਰੈਫਿਕ ਨਾਲ ਦੀ ਨਾਲ ਚੱਲ ਰਹੀ ਆ, ਕੋਈ ਕਿਸੇ ਨੂੰ ਪਰੇਸ਼ਾਨੀ ਨਹੀਂ ਹੈਗੀ। ਜੋ ਮਾਰਚ ਸਰਕਾਰਾਂ ਦੇ ਵਿਰੁ- ਵਿਰੁੱਧ ਪ੍ਰਦਰਸ਼ਨ ਕਰਨ ਕਿਸਾਨਾਂ ਦਾ ਜੋ ਮਕਸਦ ਹੈ, ਉਹ ਕਿਸਾਨ ਆਪਣਾ ਮਕਸਦ ਵੀ ਪੂਰਾ ਕਰ ਰਹੇ ਆ ਤੇ ਕਿਸੇ ਨੂੰ ਕੋਈ ਪਰੇਸ਼ਾਨੀ ਵੀ ਨਹੀਂ ਇਹਦੇ ਵਿੱਚ। ਜੋ ਕਹਿੰਦੇ ਆ ਵੀ ਕਿਸਾਨ ਐਵੇਂ ਆ, ਕਿਸਾਨ ਸੜਕਾਂ ਰੋਕਦੇ ਆ, ਇਹ ਕਰਦੇ ਆ, ਇਹ ਦੇਖੋ, ਇਹ ਜਦੋਂ ਵੀ ਜ- ਦਿੱਲੀ ਤੱਕ ਵੀ ਜਦੋਂ ਮੋਰਚਾ ਲੱਗਿਆ, ਕਿਸੇ ਨੇ ਵੀ ਅੱਜ ਤੱਕ ਕੋਈ ਗਲਤ ਹਰਕਤ ਨਹੀਂ ਕੀਤੀ, ਕੋਈ ਕਿਸੇ ਦੀ ਭੰਨ ਤੋੜ ਨਹੀਂ ਕੀਤੀ। ਇਕੱਠ ਵੀ ਬਥੇਰੇ ਲੱਖਾਂ ਦੇ ਹੋਏ ਆ, ਪਰ ਕਿਸੇ ਨੇ ਕਿਸੇ ਦੀ ਸੂਈ ਤੱਕ ਨਹੀਂ ਛੇੜੀ ਹੈਗੀ। ਇਹ ਕਿਸਾਨਾਂ ਦੀ ਮਿਸਾਲ ਦੇਣੀ ਪਊਗੀ ਤੁਹਾਨੂੰ। ਅੱਜ ਕੱਲ੍ਹ ਕਿਤੇ ਵੀ ਦੇਖਦੇ ਆ, ਦਸ ਬੰਦੇ ਇਕੱਠੇ ਹੋ ਜਾਣ, ਜਦੇ ਗੱਡੀਆਂ ਪਲਟ ਦਿੰਦੇ ਆ, ਅੱਗਾਂ ਲਾ ਦਿੰਦੇ ਆ। ਬੜੇ ਬੜੇ ਕਾਂਡ ਹੋਏ ਆ ਜਿਹੜੇ ਤੁਸੀਂ ਹੁਣ ਪ- ਬੰਦਾ ਮੂੰਹ ਤੇ ਬੋਲਣ ਲੱਗੇ ਵੀ ਸ਼ਰਮ ਆਉਂਦੀ ਆ, ਪਰ ਕਿਸਾਨਾਂ ਨੇ ਅੱਜ ਤੱਕ ਕਿਸੇ ਦੀ ਸੂਈ ਤੱਕ ਨਹੀਂ ਛੇੜੀ ਹੈਗੀ। ਇਹ ਆਪਣੇ ਹੱਕੀ ਮੰਗਾਂ ਵਾਸਤੇ ਲੜ ਰਹੇ ਆ। ਸਰਕਾਰਾਂ ਨੂੰ ਇਹਨਾਂ ਵੱ- ਇਹਨਾਂ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਸ਼ਾਂਤਮਈ ਪ੍ਰਦਰਸ਼ਨ, ਇਹ ਜੋ ਹੱਕ ਹੈ ਸੰਵਿਧਾਨ ਵਿੱਚ ਗੌ- ਅਹ ਕਾਨੂੰਨ ਹੱਕ ਦਿੰਦਾ ਇਹ ਪ੍ਰਦਰਸ਼ਨ ਕਰਨ ਦਾ, ਉਹਦਾ ਆਪਣਾ ਅਸਲੀ ਰੂਪ ਇਹ ਦੇਖਿਆ ਜਾ ਸਕਦਾ ਹੈ। ਇਹ ਦੇਖੋ, ਟ੍ਰੈਫਿਕ ਚੱਲ ਰਹੀ ਹੈ, ਇਹ ਦੋਨੇ ਸਾਈਡਾਂ ਟ੍ਰੈਫਿਕ ਚੱਲ ਰਹੀ ਹੈ। ਕਿਸਾਨ ਇੱਕ ਲਾਈਨ ਵਿੱਚ, ਇਹ ਇੱਕ ਲਾਈਨ ਵਿੱਚ ਚੱਲ ਰਹੇ ਆ, ਕੋਈ ਕਿਸੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਨਹੀਂ, ਕੋਈ ਸੜਕ ਸੜਕ ਰੋਕਣ ਦੀ ਕੋਸ਼ਿਸ਼ ਨਹੀਂ, ਕੋਈ ਕਿਸੇ ਨੂੰ ਪਰੇਸ਼ਾਨ ਕਰਨ ਦੀ ਕੋਈ ਕੋਸ਼ਿਸ਼ ਨਹੀਂ ਹੈਗੀ। ਇੱਕ ਸ਼ਾਂਤਮਈ ਪ੍ਰਦਰਸ਼ਨ ਕਿਸਾਨ ਕਿਸਾਨ ਮਜ਼ਦੂਰ ਏਕਤਾ ਸਿੱਧੂਪੁਰ ਵੱਲੋਂ ਕੀਤਾ ਜਾ ਰਿਹਾ ਹੈ।